ਪਿਓ ਆਪਣੇ ਮੁੰਡੇ ਨੂੰ ਕਹਿੰਦਾ, ਪੁੱਤ ਤੂੰ ਬਿਜਲੀ ਦਾ ਬਿੱਲ ਭਰ ਆ, ਬਾਅਦ ਚ ਆਥਣੇ ਬਹੁਤ ਭੀੜ ਹੋ ਜੂ, ਵੀ ਤੜਕੀ ਤੜਕੇ ਬਿੱਲ ਭਰ ਆ। ਉਹ ਕਹਿੰਦਾ, ਠੀਕ ਆ ਪਾਪਾ। ਜਦੋਂ ਉਹ ਬਿੱਲ ਭਰਨ ਵਗ ਜਾਂਦਾ, ਉੱਥੇ ਹੁੰਦਾ ਇੱਕ ਲਾਟਰੀ ਵਾਲਾ, ਉਹਨੂੰ ਲਾਲਚ ਦੇ ਦਿੰਦਾ, ਕਹਿੰਦਾ ਤੂੰ ਨਾ ਬਿੱਲ ਤਾਂ ਹ- ਹਰ ਮਹੀਨੇ ਭਰਦਾ, ਐਤਕੀ ਤੂੰ ਲਾਟਰੀ ਪਾ ਕੇ ਦੇਖ ਲੈ, ਮੈਨੂੰ ਤੇਰੀ ਕਿਸਮਤ ਬਹੁਤ ਚੰਗੀ ਲੱਗਦੀ ਆ ਵੀ ਤੈਨੂੰ ਲਾਟਰੀ ਨਿਕਲੂਗੀ, ਕਾਲੇ ਰੰਗ ਦੀ ਗੱਡੀ, ਜਮਾਂ ਨਵੀਂ ਗੱਡੀ ਬਲੈਰੋ। ਉਹ ਲਾਲਚ ਵਿੱਚ ਆ ਕੇ ਲਾਟਰੀ ਲੈ ਲੈਂਦਾ ਗਾ ਪੰਜ ਸੌ ਰੁਪਈਏ ਦੀ। ਤੇ ਜਦੋਂ ਘਰੇ ਆ ਜਾਂਦਾ ਤਾਂ ਉਹਦਾ ਪਿਓ ਪੁੱਛਦਾ, ਪੁੱਤ ਬਿੱਲ ਭਰਿਆ ਆ? ਉਹ ਕਹਿੰਦਾ, ਮੈਂ ਤਾਂ ਲਾਟਰੀ ਲਿਆ ਆ, ਮੈਂ ਬਿੱਲ ਨਹੀਂ ਭਰ ਕੇ ਆਇਆ। ਉਹਦਾ ਪਿਓ ਉਹਨੂੰ ਪੂਰਾ ਜ਼ਿਆਦਾ ਕੁੱਟਦਾ ਗਾ, ਕਹਿੰਦਾ ਤੂੰ ਬਿੱਲ ਕਿਉਂ ਨਹੀਂ ਭਰ ਕੇ ਆਇਆ, ਲਾਟਰੀ ਆਪਣੇ ਵਰਗਿਆਂ ਨੂੰ ਨਹੀਂ ਨਿਕਲਦੀ ਹੁੰਦੀ, ਇਹ ਵੀ ਕਿਸਮਤ ਵਾਲੇ ਨੂੰ ਨਿਕਲਦੀ ਹੁੰਦੀ ਆ। ਜਦੋਂ ਦੂਜੇ ਦਿਨ ਤੜਕੇ ਉੱਠ ਕੇ ਦੇਖਦਾ, ਉਹਨਾਂ ਦੇ ਬਾਹਰ ਕੇ ਜਮਾਂ ਨਵੀਂ ਕਾਲੇ ਰੰਗ ਦੀ ਗੱਡੀ ਖੜੀ ਹੁੰਦੀ ਆ। ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ ਗਾ, ਆਪਦੇ ਮਾਂ ਨੂੰ ਕਹਿੰਦਾ, ਮਾਂ ਤੇਲ ਚੱਕ ਲਿਆ, ਆਪਾਂ ਤੇਲ ਢਾਲਾਂਗੇ, ਮੈਨੂੰ ਕਾਲੇ ਰੰਗ ਦੀ ਗੱਡੀ ਨਿਕਲੀ ਆ। ਉਹਦੀ ਮਾਂ ਤੇਲ ਚੱਕ ਕੇ ਆ ਜਾਂਦੀ ਆ ਤੇ ਜਦੋਂ ਤੇਲ ਢਾਲਣ ਲੱਗਦੇ ਆ, ਉਹ ਗੱਡੀ ਵਿੱਚੋਂ ਚਾਰ ਬੰਦੇ ਉਤਰਦੇ ਆ ਤੇ ਉਹਨਾਂ ਦਾ ਮੀਟਰ ਪੱਟ ਕੇ ਲੈ ਜਾਂਦੇ ਆ। ਤੇ ਉਹਦਾ ਪਿਓ ਕਹਿੰਦਾ, ਹੁਣ ਤੂੰ ਨਾਲ ਡਾਂਗ ਵੀ ਚੱਕ ਲਿਆ, ਤੇਲ ਤਾਂ ਢਾਲਿਆ ਨਹੀਂ ਗਿਆ, ਹੁਣ ਦੇਖਿਓ ਇਹਦੇ ਡਾਂਗ ਨਾਲ ਇਹਨੂੰ ਕੁੱਟ ਪਊਗੀ, ਕੰਜਰ ਦੇ ਨੇ ਆਪਣਾ ਵੀ ਮੀਟਰ ਵੀ ਪਟਾਤਾ। ਗ- ਜਦੋਂ ਮੈਂ ਆਖਿਆ ਵੀ ਫ੍ਰੀ ਦਾ ਪੈਸਾ ਕਾਹਨੂੰ ਵਫਾ ਕਰਦਾ ਹੁੰਦਾ, ਇਹਨੇ ਲਾਲਚ ਕੀਤਾ। ਇਸ ਲਈ ਕਹਿੰਦੇ ਆ ਕਿਸੇ ਦੇ ਪਿੱਛੇ ਲੱਗ ਕੇ ਫੈਸਲਾ ਨਹੀਂ ਲੈਣਾ ਚਾਹੀਦਾ।